ਲੈ ਵੀ ਮੇਰੇ ਪੁੱਤਰ ਭਤੀਜੋ ਤੇ ਮੇਰੇ ਭੈਣ ਭਰਾਵੋ, ਤੁਹਾਨੂੰ ਦਿਖਾਉਂਦੇ ਆ ਕਿ ਜਰਮਨ ਵਿੱਚ ਪੈ ਗਈ ਪੂਰੀ ਸ਼ਾਰਪ ਬਰਫ਼। ਸਾਰਾ ਕੁਝ ਢੱਕਿਆ ਗਿਆ। ਦੰਦ ਬੜੇ ਖੱਟੇ ਆਉਣ ਡੇ ਤੇ ਰੰਗ ਬੜਾ ਚਿੱਟਾ ਆਉਣ ਡਿਆ ਫਿਲਟਰ ਕਰਕੇ। ਆਹ ਵੇਖੋ ਬਾਬਿਓ, ਸਵੇਰ ਸਵੇਰ ਦਾ ਵੇਲਾ ਵਾ, ਸਾਰੇ ਬੰਨੇ ਬਰਫ਼ ਧੜਾ ਧੜ ਡਿੱਗ ਰਹੀ ਆ ਤੇ ਸਭ ਬੂਟੇ ਬਾਟੇ, ਗੱਡੀਆਂ ਗੁੱਡੀਆਂ ਭਰ ਗਈਆਂ ਤੇ ਲੱਗੇ ਆ ਗੋਰੇ ਹਟਾਉਣ। ਸਾਡੇ ਗਵਾਂਢੀ ਹੋਣੀ ਲੱਗੇ ਇੱਧਰ। ਓਹ ਹੋ ਹੋ, schaut aus gut. Brauchst du Hilfe? Ja, ist gut. Gesund. ਡਿਆ ਬਾਪੂ ਬਰਫ਼ ਹਟਾਉਣ। ਆ ਜਾਓ, ਤੁਹਾਨੂੰ ਹੁਣ ਗੇੜਾ ਲਵਾ ਕੇ ਦਿਖਾਉਂਦੇ ਆ ਬਰਫ਼ ਦੇ ਵਿੱਚ। ਸਾਰਾ ਪਿੰਡ ਆਪਣਾ ਘੁਮਾ ਕੇ ਦਿਖਾਉਂਦੇ ਆ। ਆਹ ਵੇਖੋ, ਹਰ ਘਰ ਦੀ ਜ਼ਿੰਮੇਵਾਰੀ ਹੁੰਦੀ ਆ ਕਿ ਬਰਫ਼ ਆਪਣੇ ਘਰ ਅਗਾੜੀਓਂ ਹਟਾਉਣੀ। ਤੇ ਗੱਡੀਆਂ ਸਾਡੀਆਂ ਦਾ ਹਾਲ ਵੇਖੋ ਕੀ ਬਣ ਗਿਆ। ਆ ਜਾਓ, ਚੱਲ ਕੇ ਤੁਹਾਨੂੰ ਦਿਖਾਉਂਦੇ ਹੁਣ ਬਾਹਰ। ਪੂਰਾ ਕੰਮ ਸ਼ਾਰਪ ਹੋਇਆ। ਕਿੱਥੋਂ ਕਿੱਥੋਂ ਵੀਡੀਓ ਵੇਖਣ ਡੇ ਆ, ਜਰੂਰ ਦੱਸਿਓ। ਯੂਰਪ ਦੇ ਸਾਰੇ ਦੇਸ਼ਾਂ 'ਚ ਨਹੀਂ ਬਰਫ਼ ਪੈਂਦੀ, ਕਿਤੇ ਕਿਤੇ ਪੈਂਦੀ ਜਿੱਦਾਂ। ਓਹੋ ਹੋ ਹੋ। Morgen. Danke. ਓਏ ਹੋਏ ਹੋਏ, ਸਾਰਾ ਮੂੰਹ ਭਰ ਗਿਆ। ਐਦਾਂ ਨਾ ਜਿੱਦਾਂ ਹੜੰਬੇ ਚੋਂ ਤੂੜੀ ਨਿਕਲਣੀ ਹੁੰਦੀ, ਐਦਾਂ ਪੈਣ ਡਈ ਆ। ਆਹ ਵੇਖੋ, ਘਰ ਸਭ ਭਰ ਗਏ। ਆ ਜਾਓ ਮਿੱਤਰੋ, ਹੁਣ ਤੁਹਾਨੂੰ ਦਿਖਾਉਂਦੇ ਆ। ਆਹ ਸਾਡੀ ਗਲੀ ਸੀਗੀ। ਆਹ ਵੇਖੋ, ਲੱਕੜਾਂ ਲੁੱਕੜਾਂ ਉੱਪਰ ਰੱਖੀਆਂ ਅੱਗ ਬਾਲਣ ਵਾਸਤੇ। ਤੇ ਮੇਨ ਰੋਡ ਤੇ ਚੱਲ ਕੇ ਤੁਹਾਨੂੰ ਦਿਖਾਉਂਦੇ ਆ। ਆਹ ਇਸੇ ਕਰਕੇ ਜਿਹੜੀਆਂ ਯੂਰਪ ਦੀਆਂ ਜਿਹੜੀਆਂ ਛੱਤਾਂ ਹੁੰਦੀਆਂ, ਬਰਫ਼ ਵਾਲੇ ਦੇਸ਼ਾਂ ਦੇ ਵਿੱਚ ਢਲਾਵੀਆਂ ਹੁੰਦੀਆਂ ਕਿ ਉੱਤੇ ਭਾਰ ਦੇ ਨਾਲ ਛੱਤ ਨਾ ਬਹਿ ਜੇ। ਤੇ ਸੜਕਾਂ ਦੇ ਉੱਤੇ ਆਹ ਦੇਖੋ, ਸਵੇਰੇ ਸਵੇਰੇ ਟਰੈਕਟਰ ਚੱਲਣੇ ਆ, ਫੇਰ ਇੱਥੇ ਬਰਫ਼ ਦੇ ਉੱਤੇ ਲੂਣ ਪਾਇਆ ਜਾਣਾ। ਤੇ ਜਿੱਦਾਂ ਹੁਣ ਜੇ ਤੇ ਐਦਾਂ ਠੰਡ ਦੇ ਵਿੱਚ ਹਵਾ ਚੱਲ ਗਈ ਤੇ ਫੇਰ ਤੇ ਕੱਚ ਬਣ ਜਾਣਾ, ਗੱਡੀਆਂ ਦੇ ਟਾਇਰ ਜਿਹੜੇ ਆ ਉਹ ਕੰਮ ਨਹੀਂ ਕਰਦੇ ਫਿਰ। ਉਹ ਵੇਖੋ, ਹਵਾ ਚੱਲਦੀ ਆ ਤੇ ਕਿੱਦਾਂ ਐਂ ਪੂਰਾ ਕੰਮ ਸ਼ਾਰਪ ਹੋਇਆ। ਜਰਮਨ 'ਚ ਸੁਣੀਦਾ ਸੀਗਾ, ਪਰ ਅੱਜ ਵੇਖ ਵੀ ਲਿਆ ਕਿ ਪਹਿਲੀ ਬਰਫ਼ ਆ ਸਾਡੀ ਇਹ, ਦੂਜੀ ਬਰਫ਼, ਸੌਰੀ। ਉਧਰ ਕੁੱਤਿਆਂ ਦਾ ਚੀਕ ਚਿਹਾੜਾ ਪੈ ਗਿਆ। ਉਹ ਦੇਖੋ ਕਿੱਦਾਂ ਭੌਂਕਣ ਡੇ ਆ। ਉਹ ਆਉਂਦੀ ਕਿ ਨਹੀਂ ਹੜੰਬੇ ਦੀ ਤੂੜੀ ਵਾਂਗੂ ਉੱਤੋਂ ਦੀ। ਘਰ ਵੇਖੋ ਸਾਡੇ ਪਿੰਡ ਦੇ ਕਿੱਡੇ ਸੋਹਣੇ ਆ। ਰੁੱਖਾਂ ਦਾ ਹਾਲ ਵੇਖੋ, ਉਹ ਚਰਚ ਆ ਪਿੰਡ ਦੀ। ਆਹ ਦੇਖੋ, ਪੂਰਾ ਕੰਮ ਗਹਿ ਗੜਮਾ ਹੋਇਆ। ਬਰਫ਼ ਜਿੰਨੀ ਮਰਜ਼ੀ ਪੈ ਜਾਏ, ਪਰ ਸਾਡਾ ਰੰਗ ਨਹੀਂ ਚਿੱਟਾ ਹੋ ਸਕਦਾ। ਪਰ ਇਹ ਗੱਲ ਹੈਗੀ ਆ ਵੀ ਗੋਰੇ ਇਸ ਚੀਜ਼ ਨੂੰ ਜਿਹੜਾ ਨਾ ਨਵੇਂ ਸਾਲ ਤੇ ਬਹੁਤ ਚੰਗਾ ਮੰਨਦੇ ਆ ਵੀ ਬਰਫ਼ ਪਈ ਆ। ਇਸ ਟਾਈਮ ਟੈਂਪਰੇਚਰ ਜਿਹੜਾ 3 ਜਾ ਚੁੱਕਾ ਮਾਈਨਸ। ਤੇ ਆਹ ਵੇਖੋ, ਦਾੜ੍ਹੀ ਸਾਰੀ ਭਰ ਗਈ ਆ। ਅੱਜ ਵੀਡੀਓ ਬਣਾ ਕੇ ਪਿੰਡ ਭੇਜਣੀ ਮਾਤਾ ਹੁਣਾਂ ਨੂੰ। ਪੈਸੇ ਪੂਸੇ ਨਾ ਮੰਗਿਆ ਕਰੋ, ਹੈ ਨਹੀਂ ਇੱਥੇ। ਕੰਮ ਕਰਨੇ ਪੈਂਦੇ ਠੰਡਾਂ ਦੇ ਵਿੱਚ, ਦੋ ਦੋ ਲੈਗੀਆਂ ਪਾ ਕੇ। ਹੁਣ ਚਾਹ ਚੂਹ ਪੀ ਕੇ ਫੇਰ ਕੰਮ ਤੇ ਨਿਕਲਣਾ। ਤੇ ਪਹਾੜਾਂ ਵਿੱਚ ਗੱਡੀ ਚੱਲਣੀ ਤੇ ਵੇਖੋ ਕੀ ਹਾਲ ਬਣਦਾ।
ਆਹ ਦੇਖੋ ਬਾਬੇ, ਪਿੰਡ ਦਾ ਪੁਲ ਉਹ ਵੀ ਭਰ ਗਿਆ ਸਾਰਾ। ਕਿੱਦਾਂ ਦੀ ਲੱਗਣ ਡਈ? ਹਾ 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 ਹਾ। ਲੈ ਜਾਓ ਉੱਥੇ ਜਿੱਥੇ ਪੈਂਦੀ ਆ ਸਨੋ ਵੀ। ਤੇ ਬੰਦਾ ਪੁੱਛੇ ਵੀ ਸਨੋ ਦੇ ਕਿਤੇ ਕੰਮ ਕਰਨੇ ਸੌਖੇ ਆ? ਹਲਕੀਆਂ ਹਲਕੀਆਂ ਮਿਸ ਕਾਲਾਂ ਨਿਕਲ ਜਾਂਦੀਆਂ, ਹੱਥ ਠਰ ਜਾਂਦੇ ਆ। ਇਹ ਪੈਂਦੀ ਸੋਹਣੀ ਲੱਗਦੀ ਆ, ਨਿਭਾਉਣੀ ਬੜੀ ਔਖੀ ਆ। ਓਏ ਹੋਏ, ਆਹ ਵੇਖੋ, ਅੰਬਰਾਂ ਤੋਂ ਆਉਣ ਡਈ। ਅਸਲ 'ਚ ਹੁੰਦਾ ਕੀ ਵੀ ਉੱਤੋਂ ਆਉਂਦਾ ਵਾ ਵੈਸੇ ਮੀਂਹ, ਤੇ ਜਿਹੜਾ ਮਾਈਨਸ ਉਹ ਟੈਂਪਰੇਚਰ ਉਹ ਹੁੰਦਾ ਮਾਈਨਸ, ਉਹਦੇ ਕਰਕੇ ਜੋ ਡਿੱਗਦੀ ਆ ਤੇ ਉਹ ਬਰਫ਼ ਬਣਦੀ ਜਾਂਦੀ ਆ। ਤੇ ਗਰਮੀਆਂ ਵਿੱਚ ਲੋਕ ਏਸੀਆਂ ਥੱਲੇ ਸੌਂਦੇ ਆ। ਆਹ ਹੁਣ ਬਰਫ਼ ਇਕੱਠੀ ਕਰਕੇ ਕਮਰਿਆਂ 'ਚ ਪਾ ਲਓ, ਗਰਮੀਆਂ 'ਚ ਲੋੜ ਨਾ ਪਊਗੀ। ਓਏ ਹੋਏ ਹੋਏ। ਲੈ ਵੀ ਅਸੀਂ ਨਾ ਬਟਾਲਿਓਂ ਕਦੇ ਗਾਂਹ ਗਏ, ਜਲੰਧਰੋਂ ਕਦੇ ਗਾਂਹ ਗਏ। ਇੱਥੇ 23-24 ਸਾਲ ਹੋ ਗਏ ਈ ਓ ਬਰਫ਼ਾਂ ਦੇ ਵਿੱਚ ਰੁਲਦਿਆਂ ਨੂੰ। ਤੇ ਜਿਹੜੇ ਭਰਾ ਪੰਜਾਬ ਤੋਂ ਵੇਖਣਗੇ, ਇਹ ਵੀਡੀਓ ਟਿਕਟੌਕ ਤੇ ਵੀ ਪੈ ਗਈ ਆ ਤੇ ਆਪਣਾ ਪੇਜ ਆ ਲਾਲੀ ਵੀਰ ਬਟਾਲੇ ਵਾਲਾ, ਉੱਤੇ ਵੀ ਪੈਣੀ ਆ। ਆਹ ਵੇਖੋ, ਸਾਡਾ ਜਿਹੜਾ ਪਿੰਡ ਆ, ਇਹ 875 ਸਾਲ ਪੁਰਾਣਾ ਵਾ। 875 ਸਾਲ ਪੁਰਾਣਾ ਸਾਡਾ ਪਿੰਡ ਆ ਆਹ। ਹਰ ਘਰ ਦੇ ਵੱਖੋ ਵੱਖ ਰੰਗ ਤੇ ਸੜਕਾਂ ਢੱਕ ਗਈਆਂ ਬਰਫ਼ ਨਾਲ। ਪੂਰਾ ਕੰਮ ਸ਼ਾਰਪ ਹੋਣ ਡਿਆ। ਬਾਈ, ਕਿੱਥੋਂ ਕਿੱਥੋਂ ਵੀਡੀਓ ਵੇਖਣ ਡਏ, ਜਰੂਰ ਦੱਸਿਓ ਤੇ ਕਿੱਦਾਂ ਦੀ ਸਾਡੀ ਕਮੈਂਟਰੀ ਲੱਗੀ ਆ। ਹੁਣ ਲਸਣ, ਅਦਰਕ, ਪਿਆਜ਼, ਲਸਣ ਪਾ ਕੇ ਚਾਹ ਪੀਣੀ ਆ ਤਿੰਨਾਂ ਲਾਚੀਆਂ ਵਾਲੀ। ਕਹਿੰਦੇ ਆ ਜਥੇਦਾਰਨੀ ਨੂੰ, ਉੱਠੋ, ਰੱਬ ਦਾ ਵਾਸਤਾ, ਸਾਰੇ ਬੰਨੇ ਕੰਮ ਸ਼ਾਰਪ ਹੋਇਆ, ਤੂੰ ਕਿੱਧਰ ਫਿਰਨ ਡਈ ਆ? ਕਿਸੇ ਨੇ ਸੱਚ ਹੀ ਕਿਹਾ ਸੀਗਾ, ਅੱਥਰੂ ਤੇ ਹਰ ਕੋਈ ਪੂੰਝ ਦਿੰਦਾ, ਠੰਡ ਬੜੀ ਨਲੀ ਨਹੀਂ ਕਿਸੇ ਨੇ ਪੂੰਝਣੀ। ਉਹ ਗੱਲ ਸੱਚ ਹੈ। ਆ ਵੇਖ ਲਓ ਕੀ ਬਣ ਗਿਆ, ਬੱਲੇ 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 ਬੱਲੇ। ਬਈ ਕਿੱਦਾਂ ਸੋਹਣਿਓ ਫਿਰ ਗੱਭਰੂਓ, ਕਿੱਦਾਂ ਦੀ ਲੱਗੀ ਵੀਡੀਓ? ਤੇ ਹੈ ਕੋਈ ਜਰਮਨ ਤੋਂ ਵੀਡੀਓ ਵੇਖਣ ਡਿਆ, ਕਮੈਂਟ ਜ਼ਰੂਰ ਕਰਿਓ। ਤੇ ਅੱਜ ਪੀਵਾਂਗੇ ਕੱਪਾਂ ਦੇ ਕੱਪ ਕੌਫੀਆਂ। ਵੈਸੇ ਤੇ ਗੱਡੀਆਂ ਦੇ ਵਿੱਚ ਚੱਲ ਅੰਦਰ ਹੀ ਏਸੀ ਊਸੀ ਲਾ, ਉਹ ਹੀਟਰ ਲਾ ਕੇ ਚੱਲ ਜਾਣਾ, ਪਰ ਜਿਹੜੇ ਭਰਾ ਬਾਹਰ ਕੰਮ ਕਰਦੇ ਉਹਨਾਂ ਵਾਸਤੇ ਬੜਾ ਮੁਸ਼ਕਲ ਆ। ਕਿਆ ਬਾਤ ਆ, ਫਿਲਟਰ ਨਾਲ ਰੰਗ ਚਿੱਟਾ ਵਾ, ਉਦਾਂ ਬਰਫ਼ ਨਾਲ ਵੀ ਚਿੱਟਾ ਹੋਇਆ। ਮੈਂ ਪਹਿਲਾਂ ਕਦੀ ਦਾੜ੍ਹੀ ਨਹੀਂ ਰੱਖੀ ਤੇ ਹੁਣ ਕਿੱਦਾਂ ਦਾ ਮਹਿਸੂਸ ਹੁੰਦਾ। ਓਹੋ ਹੋ, ਚੰਗਾ ਸੋਹਣਿਓ।